ਵੱਲੋਂ ਪੰਜਾਬ ਦੇ ਬਾਰਾਂ ਜ਼ਿਲ੍ਹਿਆਂ ਦੇ ਵਿੱਚ ਆਗਾਮੀ ਦਿਨਾਂ ਦੇ ਵਿੱਚ ਭਾਰੀ ਬਾਰਿਸ਼ ਹੋਣ ਦਾ ਅਲਰਟ ਜਾਰੀ ਕੀਤਾ ਗਿਆ ਹੈ। ਇਹਨਾਂ ਜ਼ਿਲ੍ਹਿਆਂ ਦੇ ਵਿੱਚੋਂ ਜ਼ਿਲ੍ਹਾ ਗੁਰਦਾਸਪੁਰ ਵੀ ਸ਼ਾਮਿਲ ਹੈ। ਪਰ ਗੱਲ ਮੌਜੂਦਾ ਹਾਲਤ ਦੀ ਕਰੀਏ ਤਾਂ ਗੁਰਦਾਸਪੁਰ ਦੇ ਵਿੱਚ ਬਰਸਾਤੀ ਸੀਜ਼ਨ ਦੇ ਸ਼ੁਰੂਆਤ ਦੇ ਵਿੱਚ ਬਰਸਾਤ ਬਹੁਤ ਘੱਟ ਹੋਈ ਹੈ। ਬੱਦਲ ਆਉਂਦੇ ਨੇ ਹਨ ਪਰ ਬਿਨਾਂ ਬਰਸੇ ਹੀ ਉੱਡ ਜਾਂਦੇ ਹਨ। ਘੱਟ ਬਾਰਿਸ਼ ਕਾਰਨ ਕਿਸਾਨ ਸਹਿਮੇ ਹੋਏ ਨੇ, ਜਦਕਿ ਝੋਨੇ ਦੀ ਫਸਲ ਲੱਗ ਚੁੱਕੀ ਹੈ ਤੇ ਝੋਨੇ ਨੂੰ ਸ਼ੁਰੂਆਤੀ ਦੌਰ ਦੇ ਵਿੱਚ ਭਾਰੀ ਮਾਤਰਾ ਦੇ ਵਿੱਚ ਪਾਣੀ ਦੀ ਜ਼ਰੂਰਤ ਹੁੰਦੀ ਹੈ। ਸੋ ਖੇਤਾਂ ਵਿੱਚ ਖੜੇ ਪਾਣੀ ਦੇ ਵਿੱਚ ਹੀ ਝੋਨਾ ਲਗਾਇਆ ਜਾਂਦਾ ਹੈ ਤੇ ਇਹ ਪਾਣੀ ਖੇਤਾਂ ਦੇ ਵਿੱਚ ਕਈ-ਕਈ ਦਿਨ ਖੜਾ ਰਹਿਣਾ ਚਾਹੀਦਾ ਹੈ, ਤਾਂ ਹੀ ਫਸਲ ਭਰਪੂਰ ਫਲਦੀ ਹੈ। ਪਰ ਗੁਰਦਾਸਪੁਰ ਦੇ ਨਜ਼ਦੀਕੀ ਕਈ ਇਲਾਕਿਆਂ ਦੇ ਵਿੱਚ ਹਾਲਾਤ ਇਹ ਬਣੇ ਹੋਏ ਨੇ ਕਿ ਟਿਊਬਵੈਲਾਂ ਦਾ ਪਾਣੀ ਸੁੱਕ ਚੁੱਕਿਆ ਹੈ, ਜਿਸ ਕਾਰਨ ਸੁੱਕੇ ਪਏ ਹੋਏ ਨੇ, ਜੋ ਕਿ ਝੋਨੇ ਦੀ ਫਸਲ ਨੂੰ ਨੁਕਸਾਨ ਪਹੁੰਚਾ ਰਹੇ ਨੇ। ਤੁਸੀਂ ਵੀ ਦੇਖੋ ਗੁਰਦਾਸਪੁਰ ਤੋਂ ਇਹ ਰੋਹਿਤ ਗੁਪਤਾ ਦੀ ਰਿਪੋਰਟ।
ਹਾਂਜੀ, ਸਾਰਿਆਂ ਨੂੰ ਪਤਾ ਹੈ ਕਿ ਬਰਸਾਤੀ ਸੀਜ਼ਨ ਸ਼ੁਰੂ ਹੋ ਚੁੱਕਿਆ ਹੈ। ਦੇਸ਼ ਦੇ ਕਈ ਹਿੱਸਿਆਂ 'ਚ ਭਾਰੀ ਬਰਸਾਤ ਹੋਣ ਦੀਆਂ ਖਬਰਾਂ ਆ ਰਹੀਆਂ, ਲੇਕਿਨ ਗੱਲ ਗੁਰਦਾਸਪੁਰ ਦੀ ਕਰੀਏ ਤਾਂ ਗੁਰਦਾਸਪੁਰ 'ਚ ਹਾਲਾਤ ਵੱਖਰੇ ਨੇ। ਗੁਰਦਾਸਪੁਰ 'ਚ ਇਸ ਸੀਜ਼ਨ ਦੀ ਬਹੁਤ ਘੱਟ ਬਾਰਿਸ਼ ਹੋਈ ਹੈ, ਜਿਸ ਕਾਰਨ ਖੇਤ ਸੁੱਕੇ ਪਏ ਨਜ਼ਰ ਆ ਰਹੇ ਨੇ। ਕਿਸਾਨਾਂ ਨੂੰ ਬਹੁਤ ਮੁਸ਼ਕਲਾਂ ਦਾ ਸਾਹਮਣਾ ਕਰਨਾ ਪ- ਪੈ ਰਿਹਾ। ਸਾਡੇ ਨਾਲ ਕੁਝ ਕਿਸਾਨ ਮੌਜੂਦ ਨੇ, ਆਓ ਗੱਲਬਾਤ ਕਰਦੇ ਹਾਂ ਉਹਨਾਂ ਨਾਲ। ਹਾਂਜੀ, ਕੀ ਨਾਂ ਜੀ ਆਪਣਾ?
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੈਂ ਸ- ਸਾਬਕਾ ਸਰਪੰਚ ਹਰਜਿੰਦਰ ਸਿੰਘ, ਪਿੰਡ ਗੋਤਪੁਰ। ਮੇਰੀਆਂ ਪ੍ਰਸ਼ਾਸਨ ਅਗਾੜੀ ਇਹੋ ਬੇਨਤੀਆਂ ਕਿ ਇੱਕ ਤਾਂ ਬਰਸਾਤ ਦਾ ਮੌਸਮ ਜਿਹੜਾ ਸ਼ੁਰੂ ਹੋ ਚੁੱਕਿਆ ਤੇ ਬਰਸਾਤ ਪੈ ਨਹੀਂ ਰਹੀ। ਆ ਸਾਡੇ ਵੇਖੋ ਜੀ, ਸਾਹਮਣੇ ਮੋਟਰ ਲੱਗੀ ਆ, ਇਹ ਕਦੀ ਪਾਣੀ ਛੱਡ ਜਾਂਦੀ ਆ, ਕਦੀ ਪਾਣੀ ਚੁੱਕ ਲੈਂਦੀ ਆ। ਜੇ ਬਾਰਿਸ਼ ਆ ਜਾਏ ਤੇ ਪਾਣੀ ਚੁੱਕ ਲੈਂਦੀ ਆ, ਨਹੀਂ ਤੇ ਪਾਣੀ ਸੁੱਟ ਲਈ। ਜਿਹੜਾ ਵਾਟਰ ਲੈਵਲ ਆ ਬਹੁਤ ਹੀ ਡਾਊਨ ਹੋ ਚੁੱਕਾ ਵਾ। ਇਹ ਸਰਕਾਰ ਦੀ ਥੋੜ੍ਹੀ ਜਿਹੀ ਗਲਤੀ ਆ ਕਿ ਜਦੋਂ ਸਾਨੂੰ ਪਾਣੀ ਦੀ ਲੋੜ ਨਹੀਂ, ਉਦੋਂ ਨੇ ਇੱਕ ਮਹੀਨਾ ਚੌਵੀ ਘੰਟੇ ਬੱਤੀ ਦੇ ਛੱਡੀ। ਜਿਹੜੇ ਸਾਰਿਆਂ ਜਿਹਨੂੰ ਨਹੀਂ ਵੀ ਪਾਣੀ ਦੀ ਲੋੜ ਸੀ ਨਾ, ਉਹਨੇ ਵੀ ਮੋਟਰ ਚਲਾ ਛੱਡੀਆਂ, ਸੁੱਕੀਆਂ ਵਾਹਣਾਂ ਹੀ ਭਰਦੇ ਰਹੇ ਵੀ ਵਾਹਣ ਗਿੱਲੇ ਕਰ ਲਈਏ। ਉਦੋਂ ਪਾਣੀ ਜਿਹੜਾ ਬੇਅਰਥ ਗਿਆ। ਫਰਜ਼ ਕਰੋ ਅੱਜ ਵਾਹਣ ਭਰਦੇ ਆਂ, ਇੱਕ ਦਿਨ ਪਾਣੀ ਰਹਿੰਦਾ, ਦੂਜੇ ਦਿਨ ਸੁੱਕ ਜਾਂਦਾ, ਜਿਹਦਾ ਕਿ ਸਾਨੂੰ ਕੋਈ ਵੀ ਫਾਇਦਾ ਨਹੀਂਗਾ। ਅੱਜ ਸਾਨੂੰ ਪਾਣੀ ਦੀ ਜ਼ਰੂਰਤ ਪਈ ਆ ਤੇ ਅੱਜ ਸਾਡੀਆਂ ਮੋਟਰਾਂ ਦਾ ਵਾਟਰ ਲੈਵਲ ਡਾਊਨ ਹੋ ਗਿਆ, ਮੋਟਰਾਂ ਪਾਣੀ ਛੱਡ ਚੁੱਕੀਆਂ। ਸਾਨੂੰ ਬੜਾ ਮੁਸ਼ਕਲਾਂ ਦਾ ਸਾਹਮਣਾ ਕਰਨਾ ਪੈਣ ਡਿਆ। ਆਹ ਵੇਖੋ, ਆਹ ਨਵਾਂ ਹੀ ਅਸੀਂ ਝੋਨਾ ਲਾਇਆ ਵਾ, ਹਾਲਾਂਕਿ ਇਹਦਾ ਅਠਤਾਲੀ ਘੰਟੇ ਅਠਤਾਲੀ ਘੰਟੇ ਤੱਕ ਜਿਹੜਾ ਝੋਨੇ ਦੇ ਵਿੱਚ ਪਾਣੀ ਰਹਿਣਾ ਚਾਹੀਦਾ ਕਿ ਅਠਤਾਲੀ ਘੰਟਿਆਂ ਦੀ ਦਵਾਈ ਪਾਈਏ ਜਿਹੜੀ ਉਹ ਵੀ ਅਸਰ ਕਰੇ ਤੇ ਜਿਹੜਾ ਬੂਟਾ ਉਹ ਵੀ ਜੜ ਫੜ ਜੇ।
ਮੈਂ ਕੈਮਰਾਮੈਨ ਨੂੰ ਕਹਾਂਗਾ ਜਰਾ ਕੈਮਰਾ ਇੱਧਰ ਘੁਮਾ ਕੇ ਦਿਖਾਉਣ।
ਆਹ ਤੁਹਾਡੇ ਸਾਹਮਣੇ ਵੇਖ ਲਓ ਜੀ, ਸੁੱਕਾ ਪਿਆ ਵਾ। ਹੁਣ ਕੀ ਕਰੀਏ? ਮੋਟਰ ਪਾਣੀ ਨਹੀਂ ਚੁੱਕਣ ਡਈ, ਟਿਊਬਵੈੱਲ ਦਾ ਪਾਣੀ ਥੱਲੇ ਚੱਲ ਗਿਆ। ਜਿੱਥੇ ਛੇ ਘੰਟੇ ਬੱਤੀ ਹੁੰਦੀ ਆ, ਦੋ ਘੰਟੇ ਮੋਟਰ ਚੱਲਦੀ ਆ, ਪਾਣੀ ਛੱਡ ਜਾਂਦੀ ਆ। ਇਹ ਤਾਂ ਸਾਡੇ ਵਾਸਤੇ ਬੜੀ ਮੁਸ਼ਕਲਾਂ ਹੋਈਆਂ। ਜਿਹੜਾ ਪਾਣੀ ਦਾ ਗਰਾਊਂਡ ਲੈਵਲ ਜਿਹੜਾ ਡਾਊਨ ਹੋਇਆ ਵਾ, ਉਹਦੇ ਨਾਲ ਬਹੁਤ ਹੀ ਜ਼ਿਆਦਾ ਮੁਸ਼ਕਲਾਂ ਦਾ ਸਾਹਮਣਾ ਕਰਨਾ ਪੈਣ ਡਿਆ ਸਾਨੂੰ। ਨਹਿਰੀ ਪਾਣੀ ਜਿਹੜਾ ਉਹ ਵੀ ਬੜਾ ਘੱਟ ਆ ਰਿਹਾ ਸਾਨੂੰ। ਹੁਣ ਇਸ ਵੇਲੇ ਕਿਸਾਨ ਪੂਰੇ ਦੁਖੀ ਹੋਏ ਪਏ ਆ। ਜੇ ਉਹ ਬੱਤੀ ਪਹਿਲਾਂ ਸਾਂਭ ਕੇ ਦਿੰਦੇ, ਹੁਣ ਸਾਨੂੰ ਬੱਤੀ ਦੀ ਲੋੜ ਸੀ, ਹੁਣ ਬੇਸ਼ੱਕ ਅੱਠ ਘੰਟੇ ਦੇ ਬਜਾਏ ਦਸ ਦਿੰਦੇ ਤੇ ਸਾਡੀਆਂ ਜ਼ਰੂਰਤਾਂ ਜਿਹੜੀਆਂ ਪੂਰੀਆਂ ਹੋ ਸਕਦੀਆਂ ਸੀ। ਜਦੋਂ ਸਾਨੂੰ ਨਹੀਂ ਜ਼ਰੂਰਤ, ਉਦੋਂ ਬੱਤੀ ਚੌਵੀ ਘੰਟੇ ਦਿੰਦੇ ਰਹੇ ਆ, ਸਿਰਫ ਵੋਟਾਂ ਦੀ ਖਾਤਰ ਵੀ ਵੋਟਾਂ ਬਟੋਰਨੀਆਂ ਆਪਾਂ। ਤੇ ਪਾਣੀ ਵੀ ਸਾਡੇ ਕਿਸਾਨ ਵੀ, ਮੈਂ ਵੀ ਕਿਸਾਨ ਆ, ਪਰ ਸਾਡੇ ਕਿਸਾਨ ਵੀ ਇਹੋ ਜਿਹੇ ਆ ਕਿ ਜਿਹਨੂੰ ਨਹੀਂ ਵੀ ਲੋੜ ਪਾਣੀ ਦੀ, ਉਹ ਵੀ ਚੌਵੀ ਘੰਟੇ ਬੱਤੀ ਚਲਾ ਛੱਡਦਾ ਹੈ। ਹੁਣ ਕਿਸਾਨਾਂ ਨੂੰ ਪਤਾ ਲੱਗਣ ਡਿਆ ਵਾ ਵੀ ਖਮਿਆਜਾ ਕੀ ਭੁਗਤਣਾ ਪੈਣ ਡਿਆ ਜਦੋਂ ਪਾਣੀ ਥੱਲੇ ਚੱਲ ਗਿਆ।
ਮੌਸਮ ਵਿਭਾਗ ਵੱਲੋਂ ਅਲਰਟ ਕੀਤਾ ਗਿਆ ਕਿ ਆਉਣ ਵਾਲੇ ਦਿਨਾਂ 'ਚ ਚਾਰ ਪੰਜ ਦਿਨਾਂ 'ਚ ਕਾਫੀ ਬਾਰਿਸ਼ ਹੋਣ ਰਹੀ ਹੈ। ਇਹਦੇ ਨਾਲ ਕੁਝ ਫਰਕ ਪੈ ਰਿਹਾ?
ਜੇ ਬਾਰਿਸ਼ ਆਵੇ ਤਾਂ ਫਰਕ ਪਏਗਾ ਜੀ। ਇੱਕ ਤਾਂ ਲਾਈਟ ਦੀ ਵੀ ਖਪਤ ਜਿਹੜੀ ਘਟੇਗੀ, ਬਾਕੀ ਕਿਸਾਨਾਂ ਨੂੰ ਰਾਹਤ ਮਿਲੇਗੀ, ਫਸਲਾਂ ਨੂੰ ਪਾਣੀ ਮਿਲੇਗਾ, ਕਿਸਾਨਾਂ ਦੇ ਦਿਲਾਂ 'ਚ, ਕਿਸਾਨਾਂ ਦੇ ਚਿਹਰਿਆਂ 'ਤੇ ਖੁਸ਼ਹਾਲੀ ਆਏਗੀ ਵੀ ਸਾਡੀ ਫਸਲ ਚੰਗੀ ਹੋਣ ਦੀ।
ਸਾਡੇ ਨਾਲ ਹੋਰ ਵੀ ਕਿਸਾਨ ਮੌਜੂਦ ਨੇ, ਗੱਲ ਕਰਦੇ ਹਾਂ ਇਹਨਾਂ ਨਾਲ।
ਹਾਂਜੀ, ਕੀ ਨਾਂ ਜੀ? ਸਤਿ ਸ਼੍ਰੀ ਅਕਾਲ ਜੀ, ਕੀ ਨਾਂ ਆਪਣਾ?
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੈਂ ਨਿਵਾ ਮੈਂ ਨਿਵਾਸੀ ਗੋਰਖਪੁਰ, ਦਰਸ਼ਨ ਸਿੰਘ ਐਕਸ ਆਰਮੀ, ਉਹ ਗੋਰਖਪੁਰ ਤੋਂ ਹੈ।
ਕੀ ਮਾਹੌਲ ਹੈ ਇਸ ਵੇਲੇ?
ਮੇਰੀ ਬੇਨਤੀ ਇਹ ਹੈ, ਜਦੋਂ ਵੀ ਵੋਟਾਂ ਦਾ ਇਲੈਕਸ਼ਨ ਦਾ ਸਮਾਂ ਆਉਂਦਾ ਹੈ, ਉਦੋਂ ਸਰਕਾਰਾਂ ਚੌਵੀ ਘੰਟੇ ਬੱਤੀ ਦੇ ਛੱਡਦੀਆਂ। ਜਦੋਂ ਜ਼ਰੂਰਤ ਪੈਂਦੀ ਉਦੋਂ ਬੱਤੀ ਇੱਕ ਘੰਟਾ ਜਾਂ ਦੋ ਘੰਟੇ ਦੇਣ ਤੋਂ ਬਾਅਦ ਬੱਤੀ ਫਿਰ ਫਾਲਟ ਪਾ ਜਾਂਦੀ।
ਕੱਟ ਲਾਈ ਜਾਂਦੇ। ਲੋਕਮਾ।
ਇੰਜਨਾਂ ਦੇ ਪਾਣੀ ਥੱਲੇ ਚਲ ਗਏ, ਮੋਟਰਾਂ ਦੇ ਵਿੱਚ ਝਮਕੇ ਮਾਰਦੀਆਂ, ਬੱਤੀ ਪੂਰੀ ਨਹੀਂ ਆਉਂਦੀ, ਜ਼ਿਮੀਂਦਾਰ ਬਹੁਤ ਪਰੇਸ਼ਾਨ ਹੁੰਦੇ ਆ। ਇਹ ਸਰਕਾਰਾਂ ਦੀਆਂ ਗਲਤੀਆਂ ਵਾ। ਸਰਕਾਰਾਂ ਵੋਟਾਂ ਦੇ ਟਾਈਮ ਤੇ ਚੌਵੀ ਘੰਟੇ ਬੱਤੀ ਦਿੰਦੇ ਆ, ਬਾਅਦ ਚ ਕਹਿੰਦੇ ਵੀ ਕੋਲਾ ਹੈ ਨਹੀਂ ਸਾਡੇ ਕੋਲ, ਫਲਾਣੀ ਚੀਜ਼ ਹੈ ਨਹੀਂ ਸਾਡੇ ਕੋਲ, ਲੇਬਰ ਹੈ ਨਹੀਂ। ਲੇਬਰ ਜਾਂਦੀ ਕਿੱਥੋਂ, ਲੇਬਰ ਆਉਂਦੀ ਦੱਸ। ਇੱਧਰ ਦੇਖੋ ਧਿਆਨ ਮਾਰ ਕੇ, ਲੋਕਾਂ ਦੇ ਝੋਨੇ ਸੁੱਕੇ ਪਏ ਆ। ਇਹ ਪਾਣੀ ਦੀ ਵਰਖਾ ਕਦੋਂ ਹੋਣੀ? ਮੌਸਮ ਵਿਭਾਗ ਤੇ ਰੋਜ਼ ਕਹਿ ਦਿੰਦਾ ਵੀ ਅੱਜ ਮੌਨਸੂਨ ਆ ਗਈ ਆ, ਕੱਲ੍ਹ ਆ ਜਾਏਗਾ ਮੌਨਸੂਨ, ਇੱਕੀ ਤਰੀਕ ਨੂੰ ਆ ਜਾਏਗਾ, ਵੀਹ ਨੂੰ ਆ ਜਾਏਗਾ, ਅਠਾਰਾਂ ਨੂੰ ਆਏ, ਪਰ ਮੌਨਸੂਨ ਦਾ ਭਰੋਸਾ ਕੋਈ ਨਹੀਂ ਹੈ। ਉਹ ਕਦੋਂ ਆਵੇ ਕਦੋਂ ਨਹੀਂ ਆਵੇ, ਉਹ ਰੱਬ ਦੀ ਮਰਜ਼ੀ ਹੈ। ਜਿੱਦਾਂ ਸਰਕਾਰਾਂ ਰੱਬ ਦੇ ਅੱਗੇ ਜ਼ੋਰ ਕਰਦੀਆਂ ਤੇ ਰੱਬ ਫਿਰ ਉਹਨਾਂ ਦੇ ਅੱਗੇ ਜ਼ੋਰ ਕਰਦਾ। ਮੌਨਸੂਨ ਵਿਭਾਗ ਇਸੇ ਤਰੀਕਾ ਕਰਦਾ ਹੈ। ਫਤਿਹ।
ਮੌਸਮ ਵਿਭਾਗ ਕਹਿ ਰਿਹਾ ਕਿ ਆਉਣ ਵਾਲੇ ਦਿਨਾਂ 'ਚ ਬਾਰਿਸ਼ ਹੋ ਸਕਦੀ ਹੈ। ਜੇ ਬਾਈ ਚਾਂਸ ਉਹਨਾਂ ਦੀ ਗੱਲ ਸੱਚ ਹੋ ਜਾਂਦੀ ਹੈ ਤੇ ਕੀ ਹਾਲਾਤ ਬਦਲ ਸਕਦੇ ਨੇ?
ਕੁਝ ਬਦਲ ਸਕਦੇ ਆ, ਬਹੁਤ ਨਿਰਭਰ ਹੋ ਸਕਦਾ ਹੈ, ਜ਼ਿਮੀਂਦਾਰਾਂ ਨੂੰ ਸਫਲ ਹੋ ਸਕਦਾ ਹੈ। ਬਾਰਿਸ਼ ਤੋਂ ਹੋਣ ਤੇ ਬਾਅਦ ਪਾਣੀ ਦਾ ਲੈਵਲ ਥੋੜ੍ਹਾ ਉੱਪਰ ਆ ਜਾਏ, ਪਾਣੀ ਜ਼ਿਮੀਂਦਾਰਾਂ ਨੂੰ ਮਿਲ ਸਕਦਾ। ਇਹ ਜਾਨਵਰਾਂ ਨੂੰ, ਪੰਛੀਆਂ ਨੂੰ, ਪੇੜ ਪੌਦਿਆਂ ਨੂੰ ਵੀ ਫਾਇਦਾ ਹੋ ਸਕਦਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ।
ਤਾਂ ਬਿਲਕੁਲ ਜੀ, ਅਸੀਂ ਸਾਡੇ ਨਾਲ ਕਿਸਾਨ ਕਿਸਾਨਾਂ ਨੇ ਗੱਲਬਾਤ ਕੀਤੀ ਹੈ ਕਿ ਬ- ਇਸ ਵੇਲੇ ਤੇ ਹਾਲਾਤ ਮਾੜੇ ਨੇ, ਜੇ- ਲੇਕਿਨ ਜੇ ਟਾਈਮ ਤੇ ਬਾਰਿਸ਼ ਹੋ ਜਾਂਦੀ ਹੈ, ਥੋੜੀ ਖੁੱਲ੍ਹ ਕੇ ਬਾਰਿਸ਼ ਆ ਜਾਂਦੀ ਹੈ ਤਾਂ ਹਾਲਾਤ ਬਦਲ ਸਕਦੇ ਨੇ। ਕੈਮਰਾਮੈਨ ਜਗਜੀਤ ਸਿੰਘ ਦੇ ਨਾਲ ਰੋਹਿਤ ਗੁਪਤਾ, ਇੰਡੀਆ ਨਿਊਜ਼ ਪੰਜਾਬ।